ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਅੱਜ ਦੀ ਵੀਡੀਓ ਦੋਸਤੋ ਪਿੰਡ ਲਾਲਿਆਣਾ, ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਤਲਵੰਡੀ ਸਾਬੋ ਤਕਰੀਬਨ ਪੰਜ ਛੇ ਕਿਲੋਮੀਟਰ ਹੈ ਤੇ ਨੇੜੇ ਜਿਹੜੇ ਪਿੰਡ ਆ ਜੱਜਲ, ਬੰਗੀ, ਕਮਾਲੂ, ਇਹ ਪਿੰਡ ਇਸ ਪਿੰਡ ਦੇ ਬਿਲਕੁਲ ਨੇੜੇ ਰਹਿ ਜਾਂਦੇ ਆ। ਦੋਸਤੋ, ਜਿਸ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਨਾ, ਵੀਰ ਪਸ਼ੂ ਪਾਲਣ ਦਾ ਕੰਮ ਕਰਦਾ ਤੇ ਨਾਲ ਨਾਲ ਵਪਾਰ ਦਾ ਕੰਮ ਆ। ਵੀਰ ਕੋਲੇ ਘਰੇ ਵੀ ਚੰਗੇ ਪਸ਼ੂ ਰੱਖੇ ਆ ਆਪਦੇ ਕੋਲੇ ਵੀ। ਤੁਹਾਨੂੰ ਮੈਂ ਪਹਿਲਾਂ ਕੈਮਰੇ ਦੇ ਵਿੱਚ ਦਿਖਾ ਦਿੰਦਾ, ਇੱਧਰ ਮੱਝਾਂ ਖੜੀਆਂ ਤੇ ਆਹ ਗਾਂ ਖੜੀ ਹੈ ਤੇ ਕੁਝ ਪਸ਼ੂ ਬਾਈ ਕੋਲੇ ਇੱਧਰ ਵੀ ਖੜੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਨਗੀਨਾ ਦਿਖਾਉਣਾ ਹੈ, ਐਚ ਐਫ ਵੈੜ ਹੈ ਜਿਹੜੀ ਕਿ ਚੰਗੀ ਤਿਆਰੀ ਦੇ ਵਿੱਚ ਸੂਈ ਆ। ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਤੇ ਨੰਬਰ ਆਪਾਂ ਭਾਈ ਬਾਈ ਦਾ ਸਕਰੀਨ ਤੇ ਲਾ ਦਾਂਗੇ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਆਇਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸਿਓ ਬਾਈ।
ਬਾਈ ਜਗਤਾਰ ਸਿੰਘ।
ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਸੌ ਇਕਤਾਲੀ ਇਕਵੰਜਾ ਦੋ ਸੌ।
ਬਾਈ ਆਪਣੇ ਕੋਲੇ ਇਹ ਆਪਾਂ ਗਾਵਾਂ ਦਾ ਹੀ ਕੰਮ ਕਰਦੇ ਆ ਕਿ ਵਿੱਚ ਮੱਝਾਂ ਵੀ ਆਉਂਦੀਆਂ?
ਨਹੀਂ ਬਾਈ ਜੀ, ਮਾੜਾ ਮੋਟਾ ਦੋਨੇ ਹੀ ਕਰ ਲੈਣੇ, ਮੱਝਾਂ ਦਾ ਵੀ ਗਾਵਾਂ ਦਾ ਵੀ।
ਅੱਛਾ, ਮਾੜਾ ਮੋਟਾ, ਠੀਕ ਹੈ।
ਹਾਂ ਹਾਂਜੀ ਹਾਂਜੀ।
ਤੇ ਵੈਸੇ ਤਾਂ ਤੁਸੀਂ ਚੰਗੇ ਆ ਪਸ਼ੂ ਤੁਹਾਡੇ ਕੋਲ ਇੱਧਰ ਮੱਝਾਂ ਮੁੱਝਾਂ ਰੱਖ ਇਹ ਇਹ ਚੰਗੇ ਟੀਕਿਆਂ ਦੀਆਂ ਇਹ?
ਹਾਂਜੀ, ਇਹ ਘਰ ਦੀਆਂ ਝੋਟੀਆਂ ਹੀ ਪਾਲੀਆਂ ਹੋਈਆਂ ਆਪਣੇ। ਹਾਂਜੀ ਹਾਂ। ਹਾਂਜੀ ਹਾਂ, ਸਾਰਾ ਰਿਕਾਰਡ ਹੈਗਾ ਤਿੰਨੇ ਝੋਟੀਆਂ ਦਾ ਆਪਣੇ। ਤਿੰਨੇ, ਇੱਕ ਦੋ ਗੱਭਣਾਂ ਗੀਆਂ, ਇੱਕ ਗੱਭਣ ਹੋਣ ਵਾਲੀ ਹੈ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦੀ ਡਿਟੇਲ ਦੱਸਿਓ ਬਾਈ ਪਹਿਲੀ ਬਹਿ ਬੈਠ ਦੀ ਇਹ।
ਇਹ ਜੀ ਆਪਣਾ ਮੰਗਲਵਾਰ ਨੂੰ ਸੂਈ ਹੈਗੀ, ਅਠਾਈ ਤਰੀਕ ਨੂੰ।
ਅੱਛਾ, ਅਠਾਈ ਤਰੀਕ ਨੂੰ ਅੱਜ ਨੂੰ, ਠੀਕ ਹੈ,
ਹਾਂਜੀ, ਮੂੰਹੋਂ ਦੰਦੋਂ ਖੀਰੀ ਹੈਗੀ ਤੇ ਇਸ ਟਾਈਮ ਹੈਗਾ ਬੋਲਾ ਸਤਾਰਾਂ ਅਠਾਰਾਂ ਕਿਲੋ
ਠੀਕ ਹੈ। ਸਤਾਰਾਂ ਅਠਾਰਾਂ ਕਿਲੋ ਬੋਲਾ ਹੁਣ ਤਿਆਰ ਹੈ।
ਤਿਆਰ ਹੈ ਜੀ। ਹਾਂ, ਮਗਰ ਬੱਚਾ ਜੀ।
ਮਗਰ ਬੱਚਾ ਬਾਈ ਇਹਦੇ? ਬੱਚਾ
ਹਾਂਜੀ, ਆ ਬੱਚਾ ਸਾਹਮਣੇ।
ਤੋਰੋਗੇ ਬਾਈ ਇਹਨੂੰ?
ਹਾਂ, ਤੋਰੀ ਮੈਨੂੰ ਮਾੜਾ ਜਿਹਾ।
ਦੋਸਤੋ ਮੂੰਹੋਂ ਖੀਰੀ ਸੂਈ ਹੈਗੀ ਤੇ ਅਠਾਈ ਤਰੀਕ ਦੀ ਸੂਈ ਹੈ, ਮੰਨੋ ਅੱਜ ਇਕੱਤੀ ਤਰੀਕ ਹੋ ਗਈ ਤੇ ਤਿੰਨ ਕੁ ਦਿਨ ਹੀ ਹੋਇਆ ਸੂਈ ਨੂੰ, ਤੇ ਸਤਾਰਾਂ ਕਿਲੋ ਬੌਲਾ ਹੁਣ ਤਿਆਰ ਹੈ ਦੋਨੇ ਟਾਈਮਾਂ ਦਾ। ਤੇ ਤਿਆਰੀ ਤੁਸੀਂ ਹਵਾਨੇ ਦੀ ਦੇਖ ਲਿਓ ਆਪ, ਬਹੁਤ ਚੰਗੀ ਤਿਆਰੀ ਦੇ ਵਿੱਚ ਬੈੜ ਸੂਈ ਹੈ। ਕੱਦ ਕਾਠ ਬਹੁਤ ਆ ਬੈੜ ਦਾ, ਬੇਲ ਬੂਲ ਬਹੁਤ ਲੰਮੀ ਹੈਗੀ, ਪ੍ਰਿੰਟ ਵਾਈਜ਼ ਬਹੁਤ ਸੋਹਣੀ ਬੈੜ ਆ ਦੋਸਤੋ।
ਮੋੜ ਲਾ, ਤੋਰ ਲਾ, ਤੋਰ ਲਾ।
ਤੋਰ ਲਾ, ਤੋਰ ਲਾ, ਹੌਲੀ ਹੌਲੀ ਤੋਰੀ ਜਾ। ਆ ਹਵਾਨਾ ਨਾ ਤੁਸੀਂ ਧਿਆਨ ਨਾਲ ਦੇਖ ਲਿਓ, ਥਣ ਥਣ ਬਹੁਤ ਸੋਹਣਾ ਕੱਢਿਆ ਬੈੜ ਨੇ। ਤੇ ਆ ਇਹਦੇ ਮਗਰ ਜਿਹੜਾ ਬੱਚਾ ਬੈਠਾ ਹੈਗਾ, ਹਵਾਨਾ ਮੈਂ ਤੁਹਾਨੂੰ ਕੱਟ ਵਾਲਾ ਹਵਾਨਾ ਹੈ, ਫਿਟਿੰਗ ਵਾਲਾ ਹਵਾਨਾ ਹੈ। ਇਦਾਂ ਦੇ ਹਵਾਨੇ ਨੂੰ ਦੋਸਤੋ ਮਸਟਾਈਟਸ ਹੈ ਜਿਹੜੀ ਉਹ ਬਹੁਤ ਘੱਟ ਆਉਂਦੀ ਹੈਗੀ। ਤੋਰ ਕੇ ਨਾ ਤੁਹਾਨੂੰ ਆਪਾਂ ਦੁਬਾਰੇ ਦਿਖਾਉਣੇ ਆ ਇਹਨੂੰ।
ਆ ਅੱਗੋਂ ਦੇਖੋ, ਬਹੁਤ ਸੋਹਣਾ ਕੰਨ ਹੈ ਵੱਛੀ ਦਾ ਤੇ ਮੂੰਹ ਆ ਬਹੁਤ ਚੰਗਾ ਹੈਗਾ, ਬੋਦੀ ਵਾਲੀ ਵੱਛੀ ਹੈ। ਕੱਦ ਨਾ ਬਾਈ ਦੇ ਮੋਢਿਆਂ ਤੋਂ ਟੱਪਦੀ ਹੈ, ਬਹੁਤ ਚੰਗਾ ਕੱਦ ਹੈ ਵੱਛੀ ਦਾ। ਤੇ ਆ ਇਹਦੇ ਮਗਰ ਵੱਛਾ ਸੀਗਾ ਤੇ ਹਵਾਨਾ ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਦਿਖਾਉਣਾ ਹੈ। ਬੰਨ ਦੇ ਬਾਈ, ਬੰਨ ਦੇ। ਚੰਗੀ ਤਿਆਰੀ ਦੇ ਵਿੱਚ ਹੈ। ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਬਾਈ ਨੂੰ ਕਾਲ ਕਰ ਲਿਓ। ਨੰਬਰ ਬਾਈ ਆਹ ਬਾਈ ਇਹਦਾ ਰੇਟ ਕੀ ਰਹੂ ਇਹਦਾ?
ਰੇਟ ਬਾਈ ਜੀ ਇੱਕ ਲੱਖ ਪੰਤਾਲੀ ਹਜ਼ਾਰ ਹੈ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ ਹਾਂਜੀ, ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ ਇਹ ਚ? ਰੇਟ ਦੋਸਤੋ ਇੱਕ ਲੱਖ ਪੰਤਾਲੀ ਹਜ਼ਾਰ ਆ। ਤੁਹਾਨੂੰ ਨਾ ਮੈਂ ਅੱਗੋਂ ਦਿਖਾਉਣਾ, ਮਾੜਾ ਇੱਧਰ ਕਰੋ। ਦੰਦ ਦਿਖਾ ਦੂਗੀ?
ਹਾਂਜੀ, ਹਾਂ ਹਾਂ।
ਦਿਖਾਇਓ ਦੰਦ, ਦਿਖਾਇਓ। ਤੁਹਾਨੂੰ ਨਾ ਦੰਦ ਦਿਖਾਉਣੇ ਦੋਸਤੋ, ਖੀਰੀ ਹੈ ਵੱਛੀ।
ਢਿੱਲਾ ਕਰੀ ਹੁਣ।
ਬਸ ਦਿਸ ਕੇ ਦਿਸ ਕੇ ਦਿਸ ਕੇ ਆ ਗਈ। ਹਵਾਨਾ ਨਾ ਮੈਂ ਤੁਹਾਨੂੰ ਦੁਬਾਰੇ ਦਿਖਾਉਣਾ ਹੈ। ਹਵਾਨਾ ਅੱਗ- ਮਗਰਲੇ ਪਾਸੋਂ ਵੀ ਬਹੁਤ ਚੰਗਾ ਬੈਠਦੇ ਦੀ ਤੇ ਅਗਲੇ ਪਾਸੋਂ ਧੱਕ ਵੀ ਹਵਾਨੇ ਦੀ ਬਹੁਤ ਵਧੀਆ ਹੈਗੀ। ਪਿੰਡ ਵੀਰ ਦਾ ਲਾਲੇਆਣਾ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।